ਅਸੀਂ ਬੜਾ ਜ਼ੋਰ ਲਾਉਂਦੇ ਰਹੇ ਹਾਂ ਸਰਕਾਰ ਨੂੰ ਕਿ ਜਿਹੜੀ ਮਾਲ ਦੀ ਕਿਤਾਬ ਹੈ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਹਰੇਕ ਡਿਪਟੀ ਕਮਿਸ਼ਨਰ ਤੇ ਉਸ ਦਾ ਅਮਲਾ ਬਰਸਾਤ ਆਉਣ ਤੋਂ ਪਹਿਲਾਂ 3 ਮਹੀਨੇ ਸਾਰੇ ਦਰਿਆਵਾਂ ਦਾ ਬੰਦ ਦੇਖੂਗਾ ਨਹਿਰਾਂ ਦੇ ਬੰਦ ਤਕੜੇ ਕਰੂਗਾ ਦਰਿਆਵਾਂ ਦੇ ਕਰੂਗਾ ਡਰੇਨਾਂ ਦੇ ਕਰੂਗਾ ਔਰ ਜਿਹੜਾ ਸਾਡੇ ਪੰਜਾਬ ਸਰਕਾਰ ਨੇ ਇਹ ਮਾਲ ਦੀ ਜਿਹੜੀ ਕਿਤਾਬ ਹੈ ਰੈਵਨਿਊ ਮੈਨੂਅਲ ਉਹਦੇ ਮੁਤਾਬਕ ਕੰਮ ਨਹੀਂ ਕੀਤਾ ਦੂਸਰੀ ਗੱਲ ਹੈ ਕਿ ਜਿਹੜੇ ਹੈਡਵਰਕਸ ਨੇ ਉਹ ਸੈਂਟਰ ਦੇ ਹੱਥ ਦੇ ਵਿੱਚ ਨੇ ਤੇ ਉਹ ਜਦੋਂ ਵੀ ਚੌਣ ਪਾਖੜਾ ਦਾ ਵਿਆਸ ਦਾ ਗੇਟ ਖੋਲ ਦਿੰਦੇ ਆ ਤੇ ਰਣਜੀਤ ਸਾਗਰ ਡੈਮ ਦਾ ਵੀ ਜਿਹੜਾ ਖੋਲਤੇ ਗੇਟ ਉਹਦੇ ਨਾਲ ਸਾਡਾ ਸਤਕਾਰਯੋਗ ਗੁਰਦੁਆਰਾ ਸਾਹਿਬ ਕਰਤਾਰਪੁਰ ਉਹਦੇ ਵਿੱਚ 9 9 10 10 ਫੁੱਟ ਪਾਣੀ ਆ ਚੁੱਕਿਆ ਇਹ ਦਰਿਆ ਤਾਂ ਪੰਜਾਬ ਦੇ ਵਿੱਚੋਂ ਜਾਂਦੇ ਆ ਪਰ ਕੰਟਰੋਲ ਕਰਨ ਨੂੰ ਕੋਈ ਸਿੱਖ ਹੈ ਨਹੀਂਗਾ ਇਹ ਸਾਰਾ ਹਿੰਦੂਤਵਾ ਦੇ ਹੱਥ ਦੇ ਵਿੱਚ ਹੈ ਜਿਹੜੇ ਬਟਨ ਨੇ ਨਾ ਡੇਟ ਖੋਲਣ ਦੇ ਜੀ ਉੱਥੇ ਸਿੱਖ ਤਾਂ ਕੋਈ ਹੈ ਨਹੀਂਗਾ ਕਿ ਜਿਹੜਾ ਦੇਖੇ ਦੂਸਰੀ ਗੱਲ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਬਾਰਿਸ਼ ਕਿੰਨੀ ਪਾਊਗੀ ਜੇ ਪਤਾ ਲੱਗ ਜਾਂਦਾ ਤੇ ਫਿਰ ਨਾਲ ਦੀ ਨਾਲ ਹੌਲੀ ਹੌਲੀ ਇਹ ਪਾਖੜਾ ਵਿਆਸ ਦੇ ਗੇਟ ਚੁੰਨੀ ਖੋਲਦੇ ਤੇ ਪਾਣੀ ਨਿਕਲੇ ਇਹਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਘਰ ਸਾਡੇ ਟੁੱਟ ਗਏ ਐ ਤਰੇੜਾ ਗਈਆਂ ਉਹਨਾਂ ਦਾ ਵੀ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਗਦੌਰੀਆਂ ਹੋਣੀਆਂ ਚਾਹੀਦੀਆਂ ਔਰ ਕਰੀਬਨ 70 ਹਜ਼ਾਰ ਰੁਪਇਆ ਇੱਕ ਕਿੱल्ले ਦੀ ਉਸਥੇ ਕੀ ਹੈ ਜਿਹੜਾ ਇਹ ਹਰੇਕ ਕਿਸਾਨ ਜਿਹਦਾ ਝੋਨਾ ਖਰਾਬ ਹੋਇਆ ਜਦੀ ਫਸਲ ਖਰਾਬ ਹੋਈ ਹੈ ਉਸ ਨੂੰ ਮਿਲਣਾ ਚਾਹੀਦਾ ਹੈ ਤੇ ਘਰ ਸਾਰੇ ਲੋਨ ਦਿੱਤੇ ਜਾਣ ਬਿਗੈਰ ਮਾਮਲੇ ਤੋਂ ਜਿਹਦੇ ਨਾਲ ਘਰਸੀ ਆਪਣੇ ਠੀਕ ਕਰ ਲਈਏ ਇਹ ਜਿਹੜਾ ਯੱਪ ਹੈ ਪਾਣੀਆਂ ਦਾ ਇਹ ਸਾਨੂੰ ਕਈ ਵਾਰੀ ਸਹਿਣਾ ਪੈਂਦਾ ਹੁਣ ਮੋਦੀ ਸਾਹਿਬ ਹੈ ਤੇ ਬੀਜੇਪੀ ਹੈ ਇਹਨਾਂ ਨੇ ਪਾਕਿਸਤਾਨ ਦੇ ਉੱਤੇ ਫੌਜੀ ਹਮਲਾ ਕਰਤਾ ਸੰਦੂਰ ਤੇ ਜਿਹੜੀ ਕੈਬਿਨੇਟ ਦੀ ਕਮੇਟੀ ਹੈ ਮੋਦੀ ਦੀ ਉਹ ਫੈਸਲਾ ਕਰਦੀ ਹੁੰਦੀ ਹੈ ਕਿ ਜੰਗ ਕਰੀਏ ਨਾ ਕਰੀਏ ਤੇ ਉਸ ਕਮੇਟੀ ਦੇ ਵਿੱਚ ਸਿੱਖ ਤਾਂ ਕੋਈ ਹੈ ਨਹੀਂਗਾ ਸੋ ਸਾਡੇ ਜਿਹੜੇ ਵੱਡੇ ਵੀਰ ਹੈ ਹਿੰਦੂ ਇਹ ਸਾਡੀ ਤਕਦੀਰ ਦਾ ਫੈਸਲਾ ਕਰਦੇ ਹੈ ਤੇ ਸਾਨੂੰ ਨਾ ਤਾਂ دریاਵਾਂ ਦੇ ਉੱਤੇ ਕੰਟਰੋਲ ਹੈ ਨਾ ਜੰਗ ਲਾਉਣ ਦੇ ਉੱਤੇ ਕੰਟਰੋਲ ਅਸੀਂ ਤਾਂ ਬਿਲਕੁਲ ਜਿਵੇਂ ਕੈਦੀ ਹੁੰਦੇ ਆ ਉਸ ਤਰ੍ਹਾਂ ਅਸੀਂ ਬਣੇ ਹੋਏ ਆ ਹੁਣ ਨਾਲ ਲੱਗਦਾ ਪਾਕਿਸਤਾਨ ਹੈ ਮੇਰਾ ਖਿਆਲ ਦੂਜਾ ਖੰਡਾ ਪਾਕਿਸਤਾਨ ਦਾ ਹੁਣ ਹੈ ਹਾਂਜੀ ਨਹੀਂ ਹਾਂਜੀ ਹਨਾ ਹਾਂਜੀ ਹਾਂਜੀ ਤੇ ਜਦੋਂ ਪਾਕਿਸਤਾਨ ਬਣਿਆ ਉਦੋਂ ਵੀ ਸਿੱਖਾਂ ਦੀ ਰਾਇ ਨਹੀਂ ਲਈ ਗਈ ਜਿਨ੍ਹਾਂ ਸਾਹਿਬ ਨੇ ਗਾਂਧੀ ਜੀ ਨੇ ਤੇ ਨਹਿਰੂ ਨੇ ਫੈਸਲਾ ਕਰਤਾ ਕਿ ਪਾਕਿਸਤਾਨ ਬਣੂਗਾ ਪਰ ਜਿਹੜੇ ਸਿੱਖ ਸੀਗੇ ਉਹ ਸਮਝਦੇ ਸੀਗੇ ਕਿ ਮੁਰਖ ਤਾਂ ਨਵੇਂ ਬਣ ਜਾਂਦੇ ਆ ਪਰ ਜਿਹੜਾ ਵਾਮ ਹੁੰਦਾ ਜਿਹੜੀ ਸੰਖਿਆ ਹੁੰਦੀ ਹੈ ਉਹਦਾ ਤਬਾਦਲਾ ਤਾਂ ਨਹੀਂ ਹੁੰਦਾ ਹੁਣ ਇੱਥੇ ਜਿੰਨੇ ਵੀ ਮੈਨੂੰ ਦਿਖਦੇ ਐ ਇਹ ਸਾਰੇ ਲਾਹੌਰ ਜ਼ਿਲ੍ਹੇ ਤੋਂ ਆਏ ਹੋਏ ਐ ਹਾਂਜੀ ਅੰਮੀ ਜੀ ਤਾਂ ਮੇਰਾ ਕਹਿਣ ਦਾ ਭਾਵ ਹੈ ਕਿ ਸਾਨੂੰ ਹਿੰਦੂ ਹਕੂਮਤ ਨੇ ਕਿਉਂ ਅਜਾੜਿਆ ਹੈਗਾ ਤੇ ਰਪੇਰੀਆਂ ਕਾਨੂੰਨ ਐ ਤੇ ਇੰਡਸ ਵਾਟਰ ਜਿਹੜੀ ਟ੍ਰੀਟੀ ਐ ਉਹ ਵੀ ਮੋਦੀ ਤੇ ਬੀਜੇਪੀ ਨੇ ਰੱਦ ਕਰਤੀ ਐ ਕਿਉਂ ਕਰਕੇ ਪਾਣੀ ਫੇਰ ਪਾਕਿਸਤਾਨ ਇੱਕ ਮੁਸਲਮਾਨ ਮੌਲਕ ਦੇ ਵਿੱਚ ਜਾਊਗਾ ਜਿਹੜਾ ਰਿਪੇਰੀਅਨ ਕਾਨੂੰਨ ਹੈ ਉਹਦੇ ਉੱਤੇ ਲੈਂਦੇ ਪੰਜਾਬ ਦਾ ਹੱਕ ਹੈ ਕਿਉਂਕਿ ਕਰਕੇ ਸਾਰੀਆਂ ਨਦੀਆਂ ਜਿਹੜੀਆਂ ਪੰਜਾਬ ਦੇ ਵਿੱਚੋਂ ਜਾਂਦੀਆਂ ਅੱਗੇ ਜਾ ਕੇ ਪਾਕਿਸਤਾਨ 'ਚ ਜਾਂਦੀਆਂ ਜੇ ਪਾਕਿਸਤਾਨ 'ਚ ਜਾਂਦੀਆਂ ਫੇਰ ਪਾਕਿਸਤਾਨ ਦਾ ਵੀ ਹੱਕ ਰਿਪੇਰੀਅਨ ਕਾਨੂੰਨ ਦੇ ਮੁਤਾਬਕ ਹੈਗਾ ਪਰ ਹਿੰਦੂਤਵਾਦ ਦੇ ਲੋਕ ਕਟਗਿੰਟੀਆਂ ਦੇ ਉੱਤੇ ਬਹੁਤ ਜ਼ਬਰ ਕਰ ਰਹੇ ਹੈ 인ਡਸ ਵਾਟਰ ਟ੍ਰੀਟੀ ਨੂੰ ਰੱਦ ਕਰਤਾ ਕਸ਼ਮੀਰ ਦੇ ਵਿੱਚ 370 ਤੇ 35A ਨੂੰ ਰੱਦ ਕਰਤਾ ਜਿਹੜੇ ਜਿਹੜੇ ਸੰਵਿਧਾਨਕ ਤੌਰ ਦੇ ਉੱਤੇ ਕਟਗਿੰਟੀਆਂ ਨੂੰ ਹੱਕ ਮਿਲੇ ਆ ਉਹ ਸਾਰੇ ਰੱਦ ਕਰੀ ਜਾਂਦੇ ਆ ਤੇ ਜਿੰਨੇ ਵੀ ਸ਼ਹਿਰ ਹੈ ਜੇ ਉਹ ਸ਼ਹਿਰ ਦਾ ਨਾਮ ਮੁਸਲਮਾਨਾਂ ਤੋਂ ਲੱਗਦਾ ਹੈ ਤੇ ਉਹਨੂੰ ਹਿੰਦੂ ਬਣਾ ਦਿੰਦੇ ਆ ਸ਼ੋਏ ਬਹੁਤ ਨੁਕਸਾਨ ਦੇ ਐ ਜਿੱਥੇ ਜਿੱਥੇ ਆਪਾਂ ਖੜੇ ਆ ਤੁਸੀਂ ਦੇਖੋ ਦੂਜਾ ਕੰਡਾ ਜਿਹੜਾ ਦਰਿਆ ਦਾ ਹੈ ਕਿੰਨੀ ਦੂਰ ਹੈ ਤੇ ਇਹਦਾ ਕੀ ਬਣੂਗਾ ਮਾਫਜ਼ਾ ਕਿਵੇਂ ਮਿਲੂਗਾ ਮੋਦੀ ਸਰਕਾਰ ਨੇ ਪੰਜਾਬ ਦੇ ਵਿੱਚ ਟੱਕਾ ਨਹੀਂ ਦਿੱਤਾ ਕੋਈ ਵੱਡੀ ਫੈਕਟਰੀ ਨਹੀਂ ਲਾਈ ਜਿੰਨੀਆਂ ਵੀ ਫੈਕਟਰੀਆਂ ਲਾਈਆਂ ਹੈ ਬਾਹਰ ਚੱਜ ਜਾਂਦੀਆਂ ਉਹ ਸਾਰੀਆਂ ਗੁਜਰਾਤ ਲੈ ਗਿਆ ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਹੁਣ ਇਹ ਤੋਂ ਬਾਅਦ ਜੇ ਭੁੱਖ ਮਰੀ ਹੋਗੀ ਤਾਂ ਫੇਰ ਆਪਾਂ ਕਿੱਥੋਂ ਚੌਲ ਮੰਗਾਵਾਂਗੇ ਕਿੱਥੋਂ ਕਣਕ ਮੰਗਾਵਾਂਗੇ ਇਹ ਸਾਰੀਆਂ ਚੀਜ਼ਾਂ ਦੇਖਣੀਆਂ ਪੈਣੀਆਂ ਪਰ ਸਾਨੂੰ ਹਿੰਦੂਤਵਾਦੀ ਸਰਕਾਰ ਦੇ ਉੱਤੇ ਹੁਣ ਕੋਈ ਇਤਬਾਰ ਨਹੀਂ ਰਿਹਾ